ਅੱਜ ਸ਼ੈੱਡ 'ਚ ਇਹਨਾਂ ਡਾ ਦਾ ਪਤੰਗ। ਰਾਤ ਛੱਡੇ ਹੀ ਪੁੱਤ ਕੁੱਤੇ, ਰਾਤ ਛੱਡਤੇ ਕੁੱਤੇ। ਤੇ ਹੁਣ ਕੀ ਕੀ ਕਰਨਾ ਤੂੰ ਛੇ ਵਜੇ ਦਾ ਆ ਕੇ? ਅੱਜ ਕੀ ਬਣਾਉਣ ਲੱਗੇ ਆ? ਮਟਰ? ਅੱਛਾ, ਕਿਹਦਾ ਮੁੰਡਾ ਓਏ? ਪਾਪਾ ਦਾ ਨਾਂ ਨਹੀਂ ਹੈਗਾ ਮਿੱਠੂ। ਅੱਜ ਮਟਰਾਂ ਦੀ ਸਬਜ਼ੀ ਬਣਨੀ ਆ। ਉਡਾਈ ਜਾਂਦਾ ਨਹੀਂ ਮੁੰਡਾ ਪਤੰਗ ਪੂਰਾ ਹੁਣ। ਫੇਰ ਅੱਜ ਸ਼ੈੱਡ ਤੋਂ ਹੀ ਸ਼ੁਰੂ, ਅੱਜ ਖਾਦ ਪਾਵਾਂਗੇ। ਉਹ ਨਜ਼ਰ ਖਾਦ ਲੱਦੋ, ਚਾਹ ਪੀ ਗਏ। ਕਿਹਦੀ? ਉਹ ਦੇ ਦੋ ਯਾਰ ਜਿਹੜੀ ਹੈਗੀ ਉਹਦੇ। ਉਹ ਕਿੱਥੋਂ ਲਿਆਇਆ ਤੂੰ? ਕੀ ਵੇਖਣ ਨੇ ਮਾਣਾ ਜੀ ਤੁਸੀਂ?
ਮੈਂ ਟਾਇਰ ਵੇਖਣ ਦਾ ਟਾਇਰ, ਮੈਂ ਕਿਹਾ ਆਪਣੇ ਚ ਨਹੀਂ ਪਹਿਲਾਂ ਆਏ ਜੀ।
ਇਹ ਆਪਣੇ ਹੀ ਆਏ ਪੰ- ਆਪਣੇ ਆਲੀ 'ਚ ਸਭ ਤੋਂ ਪਹਿਲਾਂ ਆਪਾਂ ਹੀ ਲਵਾ ਕੇ ਲਿਆਏ।
ਸੁਲਤਾਨਪੁਰ ਦੇ ਇਲਾਕੇ 'ਚ ਆਪਣੇ ਆਏ।
ਸਭ ਤੋਂ ਪਹਿਲਾਂ ਆਪਾਂ ਲੈ ਕੇ ਆਏ।
ਨਾ ਬਾਕੀ
ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਆਪਣੇ ਟਾਇਰ ਜ਼ਰੂਰੀ ਆ। ਪਹਿਲਾਂ ਮਸ਼ੀਨਰੀ ਚੱਲਦੀ ਕਿੰਨੀ ਆ ਤੇ ਮੀਂਹ ਨੇ ਸਾਰਾ ਉਹੀ ਖਿਲਾਰ ਕੇ ਰੱਖਤਾ ਨਾ। ਠੰਡ ਦੇ ਵਿੱਚ ਸਵੇਰੇ ਸਵੇਰੇ ਟਰੈਕਟਰ ਨੂੰ ਮਾੜਾ ਜਿਹਾ ਧੱਕਾ। ਅਰਜਨ ਟਰੈਕਟਰ ਦੀ ਤੜਕੇ ਤੜਕੇ ਸਟਾਰਟਿੰਗ ਹੋਣਾ, ਸਿਆਲ 'ਚ ਥੋੜੀ ਘੱਟ ਛੱਡ ਦੇ। ਉਦਾਂ ਉਦਾਂ ਮਿੰਟ 'ਚ ਸਟਾਰਟ ਹੋ ਜਾਂਦੇ ਆ ਟਾਸ ਕੱਢਿਆ ਡੀ ਆਈ, ਪਰ ਇਦਾਂ ਸਟਾਰਟ ਔਖੇ ਬੈਟਰੀ ਦੇ। ਇਹਨਾਂ ਨੂੰ ਇਹ ਛੱਡਣ, ਉਹ ਕੁੱਤਾ ਫਿਰਨ ਡਿਆ, ਉਹਨੂੰ ਪੈਂਦੇ ਹੀ ਜ਼ਿਆਦੇ। ਹਾਈ ਹਾਈ ਹਾਈ।
ਈਵਨ ਵਾਲੇ ਜਿਹੜੇ ਇੱਕ ਬੰਨੇ ਜੋ, ਔਡ ਵਾਲੇ ਇੱਕ ਬੰਨੇ ਜੋ। ਈਵਨ ਖਲੋਇਆ ਇਧਰੇ।
ਨਹੀਂ।
ਹਾਂ, ਬਸ ਐਦਾਂ ਵਾ ਬੰਦੇ। ਚਲੋ ਇਧਰੋਂ। ਨਹੀਂ ਨਹੀਂ, ਇੱਧਰ ਆਓ, ਇੱਧਰ। ਹੁਣ ਇਹ ਬੰਦੇ ਤੁਹਾਡੇ ਵੜੀਚ ਗਏ ਆ ਤੇ ਬਸ ਇਹ ਟੀਮ ਆ ਤੁਹਾਡੀ ਹੁਣ। ਚਲੋ ਖੇਡੋ, ਅੱਜ ਬੰਦੇ ਕ੍ਰਿਕਟ ਖੇਡਣ ਆਏ।
ਚਾਰ ਅਸੀਂ ਵੀ ਚਾਰ।
ਚਾਰ ਚਾਰ ਆ।
ਬੰਦੇ ਤੇ ਅੱਗੇ।
ਟਾਸ ਕਰ ਲੋ।
ਟਾਸ ਕਰੋ, ਟਾਸ। ਈਵਨ ਔਡ।
ਆਈ ਆਈ।
ਕੀ ਖੇਡਣ ਕੀ ਲੱਗੇ ਆ?
ਕ੍ਰਿਕਟ।
ਚਲੋ ਠੀਕ ਹੈ।
ਆ ਚੱਲ।
ਅੱਜ ਆਪਣੇ ਬੰਦੇ ਸਾਰੇ ਖਾਦ ਪਾਉਣ ਗਏ ਆ। ਇੱਕ ਵਾਰ ਪੁੱਛਦਾ ਸ਼ਟਾਲਾ ਆਪਣਾ, ਸ਼ਟਾਲਾ ਯਾਰ ਇੱਥੇ ਤੁਰਿਆ ਨਹੀਂ ਰੇਤਾ ਜੀ। ਹੁਣ ਉਹਨਾਂ ਦਾ ਮਗਰ ਗੱਫਾ ਪਾਣੀ ਲਿਜਾ ਕੇ ਇਹਨੇ ਕਿੱਥੇ ਖਾਦ ਪਾਉਣ ਡਏ। ਵੇਖਿਓ ਤੁਸੀਂ ਵੀ ਅੱਜ ਅਸੀਂ ਸੌ ਬੋਰਾ ਖਾਦ ਦਾ ਪਾਉਣਾ ਵਾ ਤੇ ਬੰਦੇ ਸਾਰੇ ਚਾਰ। ਤੇ ਹੁਣ ਅਸੀਂ ਲੱਗੇ ਅੱਜ ਸਾਢੇ ਗਿਆਰਾਂ ਲੱਗੇ ਆ ਤੇ ਸ਼ਾਮਾਂ ਤੱਕ ਕਿੰਨਾ ਤੁਸੀਂ ਹਿਸਾਬ ਲਓ ਬੰਦਿਆਂ ਦਾ ਖਪਾ ਵੀ ਘਟ ਗਿਆ, ਟਾਈਮ ਦੀ ਬਚਤ ਵੀ ਹੋ ਗਈ, ਸਾਰਾ ਕੁਝ ਹੋ ਗਿਆ ਸਹੀ। ਇਸ ਕਰਕੇ ਮੈਂ ਅੱਗੇ ਵੀ ਗੱਲਾਂ ਕਰਦਾ ਰਿਹਾ, ਮਸ਼ੀਨਰੀ ਜਿਹੜੀ ਆ ਨਾ ਉਹਨੂੰ ਜ਼ਰੂਰ ਵਧਾਓ। ਜਿੰਨੀ ਤੁਸੀਂ ਮਸ਼ੀਨਰੀ ਆਪਣੇ ਕੰਮਾਂ ਕਾਜਾਂ ਦੇ ਵਿੱਚ ਵਧਾਓਗੇ, ਓਨਾ ਜਿਹੜਾ ਵੱਡਾ ਜ਼ਿਮੀਂਦਾਰ ਆ ਥੋੜ੍ਹਾ ਸੌਖਾ ਰਹੂਗਾ, ਕਿਉਂਕਿ ਲੇਬਰਾਂ ਤੋਂ ਹਰ ਇੱਕ ਬੰਦਾ ਦੁਖੀ ਆ। ਲੇਬਰ ਤੋਂ ਹਰ ਇੱਕ ਬੰਦਾ ਹੀ ਹੋ ਜਾਂਦਾ ਵੀ ਯਾਰ ਬੰਦੇ ਨਹੀਂ ਲੱਭਦੇ ਜਾਂ ਕੁਛ ਵੀ ਆ। ਇਸ ਕਰਕੇ ਮੇਰੇ ਵੀਰ ਜਿੰਨਾ ਵੀ ਹੋਵੇ ਵੱਧ ਤੋਂ ਵੱਧ ਮਸ਼ੀਨਰੀ ਨੂੰ ਵਧਾ ਕੇ ਤੇ ਕੰਮ ਜਿਹੜਾ ਵਾ ਚਲਾਓ। ਜੀਪ ਦੀ ਹਾਲਤ ਥੋੜ੍ਹੀ ਲਿਬੜੀ, ਮੈਂ ਰਾਹ ਜਾ ਸੁੱਕ ਜਾਵੇ ਤੇ ਫੇਰ ਹੀ ਕਰਦੇ ਸਹੀ ਇਹਨੂੰ। ਪਹੁੰਚ ਗਿਆ ਵਾ ਮੋਟਰ ਤੇ, ਤੇ ਖਾਦ ਪੈਣ ਡਈ ਟਰੈਕਟਰ ਦੇ ਨਾਲ। ਵਧੀਆ ਕਿਰਪਾ ਮਾਲਕ ਦੀ। ਖਾਦ ਜਿਹੜੀ ਆ ਦੋਹਰੀ ਆਪਣੀ ਹੋ ਗਈ ਸਟਾਰਟ। ਜਿੱਥੇ ਜਿਸ ਤਰ੍ਹਾਂ ਮੂੰਹ ਮਾਇਆ ਗਾੜੀ ਥੋੜ੍ਹਾ ਜਿਹਾ ਪਾਣੀ ਵੱਧ ਲੱਗ ਜਾਂਦਾ, ਉੱਥੇ ਮਾੜੀ ਮੋਟੀ ਖੱਟੀ ਹੋਈ ਹੋਣੀ, ਜਦੋਂ ਦੋਹਰੀ ਖਾਦ ਪਈ ਤੇ ਸਾਰੀ ਵਧੀਆ ਹੋ ਜਾਣੀ। ਐ ਪੂਰਾ ਪੈਂਤੀ ਕਿਲੋ ਵੀ। ਇੱਥੇ ਥੋੜ੍ਹੀ ਜਿਹੀ ਜੌਂਦਰ ਹੈਗੀ ਆ।
ਇਹਦੀ ਬਹੁਤ ਮੌਜ ਆ, ਪਹਿਲੀਆਂ ਲੀਹਾਂ ਦੇ ਵਿੱਚ ਹੀ ਤੁਰਿਆ ਦਾ ਵਾ। ਅੱਜ ਖਾਦ ਜਿਹੜੀ ਪਾਉਣ ਡਿਆ ਥੋੜੀ ਮੋਟੀ ਆ। ਇਹ ਮੇਰੇ ਵੀਰ ਨਾ ਜਿਹੜੇ ਮਸ਼ੀਨਾਂ ਨਾਲ ਖਾਦ ਪਾਉਂਦੇ ਆ, ਮੋਟੀ ਖਾਦ ਦੀ ਥੋੜੀ ਜਿਹੀ ਡੋਜ਼ ਜਿਹੜੀ ਆ ਬਰੀਕ ਖਾਦ ਨਾਲੋਂ ਵਧਾ ਲਿਆ ਕਰੋ, ਕਿਉਂਕਿ ਇਹ ਘੱਟ ਪੈਂਦੀ ਆ। ਜੇ ਤੁਸੀਂ ਬੋਰੇ ਤੇ ਬੱਧੀ ਆ ਤੇ ਥੋੜਾ ਜਿਹਾ ਇਹਨੂੰ ਵਧਾ ਲੈਣਾ ਵਾ, ਇਹਦੇ ਨਾਲ ਖਾਦ ਜਿਹੜੀ ਆ ਪੂਰੀ ਪ੍ਰੋਪਰ ਪੈ ਜੂਗੀ। ਬਰੀਕ ਖਾਦ ਵਾਰੀ ਥੋੜੇ ਪਿਸਤੌਲ ਬੰਦ ਕਰਨੇ ਪੈਂਦੇ ਕਿਉਂਕਿ ਜ਼ਿਆਦਾ ਕਿਰਦੀ ਆ, ਮੋਟੀ ਵੀ ਥੋੜੇ ਖੋਲ੍ਹਣੇ ਪੈਂਦੇ ਆ, ਫਿਰ ਪੂਰੀ ਜਿੰਨੀ ਆਪਾਂ ਪਾਉਣੀ ਆ ਓਨੀ ਪੈਂਦੀ ਆ। ਇਹ ਲੇਬਰ ਰਾਸਤਾ ਨਹੀਂ ਆ ਗਿਆ, ਲੇਬਰ ਰਾਸਤਾ ਨਹੀਂ। ਗੁੱਠਾਂ ਗੱਠਾਂ ਮਾੜਾ ਮੋਟਾ ਪਾਣੀ ਖਲੋਤਾ ਥੋੜਾ ਬੜਾ, ਇਹ ਪੀ ਪੂ ਜਾਣਾ ਇਹਨੇ। ਵਧਾਈ ਦੀ ਆ ਜਿਹੜਾ ਆ ਹੁਣ ਵੀਰ ਆਪਣਾ ਵਧਾਉਣ ਲੱਗਾ, ਇਹ ਤੋਂ ਖਾਦ ਵਧਣੀ ਆ ਜਿੰਨੀ ਆਪਾਂ ਇੱਕ ਦੋ ਤਿੰਨ ਨਾਲ ਨੂੰ ਕਰੀ ਜਾਵਾਂਗੇ। ਹੁਣ ਬਰੀਕ ਖਾਦ ਜਿਹੜੀ ਆ ਡੇਢ ਬੋਰੇ ਹਿਸਾਬ ਨਾਲ ਬੰਨਣ ਨੇ ਆਪਾਂ, ਜੇ ਮੋਟੀ ਖਾਦ ਆ ਤੇ ਤਿੰਨ ਤੇ ਜਾ ਕੇ ਡੇਢ ਬੋਰਾ ਪੈਣਾ ਇਹਦਾ। ਇੱਧਰਲੀ ਜਿਹੜੀ ਆ ਇਹ ਵਧਾਉਣ ਘਟਾਉਣ ਵਾਲੀ ਦਾ ਸਿਸਟਮ ਇਹ ਆ ਵੀ ਇਹ ਇੱਕੋ ਰੈਸੀ ਦੋਵੇਂ ਬੰਨੇ ਬਰੋਬਰ ਖਾਦ ਕਿੱਦਾਂ ਕਰਨੀ। ਹੁਣ ਆ ਵੇਖੋ, ਇਹ ਪੂਰੀ ਤਿੰਨ ਤੇ ਕੀਤੀ ਇਹਦੀ ਸੂਈ, ਤੇ ਇਹ ਹੁਣ ਮੋਟੀ ਖਾਦ ਜਿਹੜੀ ਆ ਉਹ ਡੇਢ ਬੋਰੇ ਤੇ ਵੱਜੀ ਆ। ਜੇ ਆਪਾਂ ਬਰੀਕ ਕਰਨੀ ਆ ਤੇ ਇਹਨੂੰ ਥੋੜਾ ਜਿਹਾ ਤਿੰਨ ਦੇ ਤੇ ਦੋ ਦੇ ਵਿਚਕਾਰ ਕਰ ਲੈਣਾ। ਪਿਛਾਂਹ ਜਾ ਤੂੰ ਗਾੜੀ ਕੀ ਮੈਂ ਦੂਜਾ ਵੰਡਣ ਡਿਆ, ਪੇਠਾ ਵੰਡਣ ਡਿਆ। ਹੈਂ ਚਾਚਾ ਕੀ ਜਿੰਨੇ ਵੀ ਮੇਰੇ ਵੀਰ ਨੇ ਮਸ਼ੀਨ ਦੀ ਸੈਟਿੰਗ ਕਰਨੀ ਹੋਵੇ ਇਹਦੇ ਤੇ ਸੈਟਿੰਗ ਹੋਣੀ ਜ਼ਿਆਦੀ। ਜਿਹੜਾ ਉਰਲਾ ਲੀਵਰ ਉਹਨੂੰ ਨਹੀਂ ਲਾਉਣਾ, ਉਹਦੇ ਵਿੱਚ ਆਪਾਂ ਵੇਖਣਾ ਵੀ ਦੋਵੇਂ ਬੰਨੇ ਬਰੋਬਰ ਖਾਦ ਉਹ ਜਿਹੜੀ ਕਿਰਨੀ ਆ ਉਹ ਇਸ ਹਿਸਾਬ ਨਾਲ। ਇੱਕ ਇਹਦੀ ਹੋਰ ਸੈਟਿੰਗ ਹੁੰਦੀ ਆ, ਜਿਹੜਾ ਆ ਦੋ ਪੁਆਇੰਟ ਆ, ਦੋ ਇਧਰਲੇ ਬੰਨੇ ਕਰਨੇ ਪੈਣੇ
ਮੈਨੂੰ ਬਾਬੇ ਦਾ ਬੜਾ ਆਨੰਦ ਆਇਆ ਉਹਦਾ ਕਹਿਣਾ ਮੇਰੀ ਮੇਰੀ ਕਰਕੇ।
ਤੇ ਵਿਚਕਾਏ ਕਰਨੇ ਪੈਣੇ ਦੋ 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 ਛੱਡ ਕੇ ਛੇਕ ਤੀਜੇ ਛੇਕ ਤੇ ਪੈ ਜਾਣੀ ਹੈ।
ਮਤਲਬ ਬਾਰਾਂ ਬਰਸ ਬਾਲਪਨ ਬੀਤੇ, ਬਾਰਾਂ ਸਾਲ ਤੂੰ ਬੱਚਿਆਂ ਦੇ ਵਾਂਗੂ ਗੁਜ਼ਾਰਤੇ, ਤੇ ਵੀਹਾਂ ਸਾਲਾਂ ਤੱਕ ਤੂੰ ਭਗਤ ਨਹੀਂ ਕੀਤੀ।
ਫੇਰ ਇਹਨੇ ਬਰਾ ਬਰੋਬਰ ਖਾਦ ਪਾਉਣੀ ਦੋਵੇਂ ਬੰਨੇ ਓਨੀ।
ਵੀਹ ਬਰਸ ਪਛਤਾਪਣਾ ਕੀਓ, ਤੀਹ ਬਰਸ ਕੋ ਜੇ ਦੇਵਾ ਨਾ ਪੂਜਾ, ਤੀਹਾਂ ਸਾਲਾਂ ਤੋਂ ਕੋਈ ਦੇਵੀ ਦੇਵਤੇ ਦੀ ਪੂਜਾ ਨਹੀਂ ਕੀਤੀ ਕਿਸੇ ਵੀ ਬਾਬੇ ਦੀ। ਹਾਂਜੀ। ਤੇ ਫਿਰ ਪਛਤਾਉਣਾ ਦਿੱਕਤ ਹੈ ਜਦੋਂ ਬੁੱਢਾ ਬੁਢਾ।
ਨਾਲੋਂ ਨਾਲ ਅੱਜ ਭਗਤੀ ਦਾ ਕਥਾ ਵੀ ਚੱਲਣੀ ਆ, ਕਥਾ ਵੀ ਨਾਲ ਆ, ਵਿਆਖਿਆ ਵੀ ਨਾਲ ਹੀ ਸਾਰਾ।
ਕਥਾ ਕਥਾ ਵੀ ਵਿਆਖਿਆ ਵੀ ਨਾਲ ਕਰਾਈ ਆਈ।
ਅੱਜ ਗੱਲ ਕਰੀ ਵੀ ਵਿੱਚ ਪੈਰ ਨਾ ਦੇ ਦੀ, ਵਿਆਖਿਆ ਤੇ ਕਰਾਈ ਜਾਈ। ਐ ਬਰੋਬਰ ਖਾਦ ਗਿਰਦੀ ਆ ਮੋਟੀ, ਜਿੰਨੀ ਆਉਣੂ ਓਨੀ ਫਾੜ ਇੱਧਰ ਨੂੰ ਆਵੇ। ਬਹੁਤ ਨਜ਼ਾਰਾ। ਹਾਂ, ਤੁਸੀਂ ਵੀ ਦੱਸੋ ਨਾ ਆਪਣੇ ਵੀਰਾਂ ਨੂੰ ਕਿੱਦਾਂ ਤੁਹਾਨੂੰ ਸੌਖਾ ਕੋ ਕਿ ਨਹੀਂ ਯਾਰ? ਹੈ ਮਾਣਿਆ,
ਉਹ ਤੋਂ ਬਚੇ ਆ।
ਖੋਬੇ ਤੋਂ ਵੀ ਬਚੇ ਆ, ਉਸ ਤਰ੍ਹਾਂ ਝੱਲੀ ਪਾਉਣ ਤੋਂ ਬਚ ਗਏ ਹਨਾ। ਤੇ ਬੰਦੇ ਕਿੰਨੇ ਘਟ ਗਏ ਆਪਣੇ ਨਾਲ, ਨਹੀਂ ਤੇ ਸਿਰ ਕਿੰਨਾ ਖਾਂਦੇ ਹੁੰਦੇ।
ਬੰਦੇ ਪੱਚੀ ਤੀਹ ਘਟ ਗਏ। ਫੇਰ ਫਿਰ ਤੈਨੂੰ ਪਤਾ ਹੀ ਆ ਕਿਹੜਾ ਇੱਕ ਨੇ ਆਉਣ ਜਾਣਾ, ਇੱਕ ਨੇ ਆਉਣ ਜਾਣਾ ਤੇ ਰੱਬ।
ਨਾਲੇ ਜਿਸ ਤਰ੍ਹਾਂ ਅੱਜ ਰਮੇਸ਼ ਕਰਦਾ
ਆਹੋ, ਕੰਮ ਆਦੇ ਆ ਬਹੁਤ ਵਧੀਆ।
ਹਾਂ। ਇਸ ਕਰਕੇ ਤੁਹਾਨੂੰ ਨਾਲ ਨਾਲ ਆਪਾਂ ਰਿਵਿਊ ਦੇਈ ਜਾਂਦੇ ਆ ਵੀ ਜਿੰਨੇ ਬੰਦੇ ਨੇ, ਮੇਰੇ ਹਿਸਾਬ ਨਾਲ ਜਿਹੜੇ ਬੰਦੇ ਕੋ ਪੰਜਾਹ ਕਿੱਲੇ ਪੈਲੀ ਜਾਂ ਵੀਹ ਕਿੱਲੇ ਵੀ ਪੈਲੀ ਆ ਨਾ, ਉਹ ਵੀ ਰੱਖ ਲੈਣਾ, ਉਹ ਇੱਕ ਬੰਦਾ ਨਾਲ ਲਵੇ ਤੇ ਆਪਦੀ ਜਿਹੜੀ ਆਪਾਂ ਤਿੰਨਾਂ ਦਿਨਾਂ 'ਚ ਪਾਉਣੀ ਆ ਉਹ ਅੱਧੇ ਦਿਨ 'ਚ ਪੈ ਜੂ, ਘੰਟੇ ਇੱਕ 'ਚ ਪੈ ਜਾਣੀ।
ਵੀਹ ਕਿੱਲੇ ਪੈਲੀ, ਉਹ ਇਹੋ ਜੀ ਚੀਜ਼। ਹਾਂ, ਘੰਟੇ ਅੱਧੇ ਦਿਨ ਚ ਪਾ ਕੇ ਤੇ ਬਾਕੀ ਹੋਰ ਵੀ ਕੰਮ ਪੱਠਾ ਡੱਕਾ ਵੀ ਪੈਂਦਾ।
ਹਾਂ, ਹੋਰ ਕਿ ਜਾਂ ਖਾਦ ਪਾ ਕੇ ਨਾਲ ਹੋਰ ਕੰਮ ਕਰ ਲੈਣਾ।
ਹਾਂ, ਹੋਰ ਵੀ ਕੰਮ ਕਰ ਲੈਣਾ। ਹਾਂ
ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ ਮਸ਼ੀਨਰੀ ਵਧਾਓ ਤੇ ਵਧੀਆ ਡਰਾਈਵਰ ਰੱਖ ਲਓ ਤੇ ਬਸ ਕੰਮ ਉੱਥੇ ਚੱਲੀ ਜਾਣਾ ਹੁੰਦਾ।
ਹਾਂ, ਬਸ ਚੋਟੀ ਦਾ ਬੰਦਾ ਇੱਕ ਹੀ ਰੱਖੋ, ਬਸ ਠੀਕ ਠਾਕ। ਹਾਂ
ਤੇ ਇੱਕ ਜਾਂ ਮੁੜ ਕੇ ਬੰਦੇ ਲੱਭਣੇ ਕਰਨੇ, ਬੜਾ ਕੰਮ ਸੌਖਾ।
ਹਾਂ, ਗੱਫੇ ਵੀ ਲਾਉਣੇ ਪੈਣੇ ਆ, ਗੱਫੇ ਵੀ ਪੱਚੀਆਂ ਤੀਹਾਂ ਦੇ, ਸੌ ਪੰਜਾਹ ਬੰਦਿਆਂ ਦੇ
ਇਹ ਮੈਂ ਤਾਂ ਨਾ ਵੈਸੇ ਪੰਜਾਹ ਕਿੱਲੇ ਵਾਲੇ ਬੰਦਿਆਂ ਨੂੰ ਪੰਜਾਹ ਕਿੱਲੇ ਵਾਲੇ ਬੰਦਿਆਂ ਨੂੰ ਪੂਰਾ ਫਾਇਦਾ। ਮੈਂ ਕਈ ਵਾਰ ਵਿੱਚ ਵੀਡੀਓ ਦੇ ਤਾਂ ਬੋਲ ਦਿੰਦਾ ਵੀ ਵੀਹਾਂ ਕਿੱਲਿਆਂ ਵਾਲੇ, ਦਸਾਂ ਵਾਲੇ ਵੀ ਕਈ ਬੰਦੇ ਗੁੱਸਾ ਕਰ ਲੈਂਦੇ ਆ ਵੀ ਯਾਰ ਸਾਡੇ ਕੋਲ ਪੰਜਾਹ ਕਿੱਲੇ ਪੈਲੀ ਹੋਊਗੀ ਤੇ ਫੇਰ ਹੀ ਲਵਾਂਗੇ।
ਫੇਰ ਹੀ ਲਵਾਂਗੇ।
ਇਸ ਕਰਕੇ ਵੀ ਜਿਹਦੀ ਪਹੁੰਚ ਆ ਮੇਰਾ ਵੀਰ, ਜਿਹਨੂੰ ਬੰਦਿਆਂ ਦੀ, ਹਾਂ, ਜਿਹਨੂੰ ਜਿੰਨੀ ਜਿਹਦੀ ਪਹੁੰਚ ਹੈਗੀ ਉਹ ਲੈ ਕੇ ਰੱਖੋ, ਕਿਉਂਕਿ ਇਹਦਾ ਨੁਕਸਾਨ ਕੋਈ ਨਹੀਂ, ਫਾਇਦਾ ਹੀ ਆ।
ਉਹ ਦਸਾਂ ਕਿੱਲਿਆਂ ਵਾਲਾ ਵੀ ਲੈ ਕੇ ਰੱਖ ਸਕਦਾ। ਆਹੋ, ਹੂੰ, ਫਾਇਦਾ ਹੀ ਆ।
ਤਾਂ ਕਰਕੇ ਆਖ ਦਈਦਾ ਵੀ ਚਲੋ ਪੰਜਾਹ ਕਿੱਲਿਆਂ ਵਾਲਾ ਬੰਦਾ ਜਿਹੜਾ ਵਾ ਉਹਨੂੰ ਥੋੜ੍ਹੀ ਜਿਹੀ ਲੇਬਰ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਆ ਤੇ ਉਹਨੇ ਲੈ ਕੇ ਰੱਖੀ ਹੋਵੇ ਵੀ ਚਲੋ ਉਹਦਾ ਵਧੀਆ ਸਮਾਂ ਪੂਰਾ ਹੁੰਦਾ ਵਾ।
ਹਾਂ, ਸਿਸਟਮ ਚੱਲ ਜਾਂਦਾ। ਹਾਂ
ਇੱਕ ਖਾਦ ਪਾਉਣ ਵਾਲੀ ਮਸ਼ੀਨ, ਸਪਰੇਅ ਕਰਨ ਵਾਲਾ ਪੰਪ ਤੇ ਵੱਟਾਂ ਲਿੰਬਣ ਵਾਲੀ ਮਸ਼ੀਨ, ਇਹ ਤਿੰਨ ਮਸ਼ੀਨਾਂ ਲਈਆਂ ਹੋਣ ਨਾ ਤੇ ਵਧੀਆ ਜ਼ਿਮੀਂਦਾਰਾ ਸੌਖਾ ਹੋ ਸਕਦਾ ਝੋਨਾ ਲਾਉਣ ਸਮੇਂ।
ਨਾ, ਬਸ ਇਹ ਤਿੰਨ ਚੀਜ਼ਾਂ ਜ਼ਰੂਰੀ ਆ। ਹਾਂ, ਇਹਨੇ ਬੰਦਿਆਂ ਦੀ ਮਤਲਬ ਲੋੜ ਹੀ ਨਹੀਂ ਵੀ ਇੱਧਰ ਭੱਜੋ ਉੱਧਰ ਭੱਜੋ।
ਹਾਂ, ਚਲੋ ਬੰਦੇ ਬੰਦੇ ਜਿਹੜੇ ਉਹੋ ਹੀ ਆ, ਉਹ ਹੋਰ ਕੋਈ ਕੰਮ ਕਰ ਲੈਂਦੇ, ਨਾਲ ਕੋਈ ਹੋਰ ਸਬਜ਼ੀ ਭਾਜੀ ਲਾ ਲਈਦੀ ਆ, ਸਾਰੇ ਕੰਮ ਚੱਲੀ ਜਾਂਦੇ।
ਨਾ। ਹਾਂ, ਨਹੀਂ ਨਹੀਂ, ਕਈ ਸਾਰੇ ਕੰਮ ਚੱਲੀ ਜਾਂਦੇ।
ਇਸ ਕਰਕੇ
ਸਬਜ਼ੀ ਦਾ ਵੀ ਕਿੱਲਾ ਪਲਦਾ ਪਿਆ ਕਿੱਲੇ ਨਾਲ
ਆ ਹੁਣ ਆਪਾਂ ਕਿੰਨੇ ਸੌਖੇ ਹੋ ਗਏ ਹਿਸਾਬ ਨਾਲ, ਪੰਜ ਗਿਆਰਾਂ ਵਜੇ ਲੱਗੇ ਤੇ ਸ਼ਾਮਾਂ ਤੱਕ ਆਪਾਂ ਸਾਰਾ ਥਾਂ ਸੌ ਕਿੱਲੇ ਦੇ ਲਾਗੇ ਬੰਨੇ ਆਪਾਂ ਨਿਬੇੜ ਦੇਣਾ ਅੱਜ।
ਆਏ ਸਾਰਾ ਆਪਾਂ ਨਿਬੜ ਜਾਣਾ। ਹਾਂ, ਨਿਬੜ ਜਾਣਾ।
ਇੱਕ ਹੋਰ ਤੁਹਾਨੂੰ ਦੱਸਦਾ, ਜਿਹੜਾ ਸ਼ਕਤੀਮਾਨ ਵਾਲਾ ਸਪਰੇਅ ਪੰਪ ਆ ਤੇ ਆਪਣਾ ਸ਼ਕਤੀਮਾਨ ਵਾਲਾ ਜਿਹੜਾ ਖਾਦ ਪਾਉਣ ਵਾਲਾ ਵਾ, ਜੇ ਚੌਦਾਂ ਸੌ ਚੱਕਰ ਤੇ ਰੱਖੀਏ ਤੇ ਸੱਤ ਕਰਮਾਂ ਸੱਤਾਂ ਕਰਮਾਂ ਬਾਅਦ ਟਰੈਕਟਰ ਦੀ ਫਾੜ ਰੱਖੀਏ ਤੇ ਖਾਦ ਵਾਲੀ ਜਿਹੜੀ ਖਾਦ ਪਾਉਣ ਵਾਲੀ ਮਸ਼ੀਨ ਵੀ ਖਾਦ ਉੱਥੋਂ ਤਾਈਂ ਕੇਰਦੀ ਆ, ਤੇ ਉਸੇ ਲੀਹਾਂ ਦੇ ਵਿੱਚ ਹੀ ਫਿਰ ਤੁਹਾਨੂੰ ਜਿਹੜੀ ਹੈ ਨਾ ਸਪਰੇਅ ਕਰਨ ਵਾਲਾ ਪੰਪ ਜਿਹੜਾ ਵਾ ਪੂਰੀ ਪੂਰੀ ਫਾਟ ਆਉਂਦੀ ਆ। ਇੱਕ ਗੱਲ ਦੀ ਹੋਰ ਨਿਗਾਹ ਰੱਖਿਓ ਵੀ ਜਿੰਨੀਆਂ ਆਮ ਨੋਜ਼ਲਾਂ ਹੁੰਦੀਆਂ ਨਾ ਸਪਰੇਅ ਵਾਲੀਆਂ, ਆਪਾਂ ਉਹਦੇ ਨਾਲੋਂ ਦੋ ਦੋ ਨੋਜ਼ਲਾਂ ਵੱਧ ਲਵਾਈਆਂ ਵੀ ਜਿਹੜਾ ਵਾ ਖਾਦ ਦਾ ਤੇ ਸਪਰੇਅ ਦਾ ਜਿਹੜਾ ਵਾ ਖਾ ਆਪਣਾ ਲੀਹਾਂ ਜਿਹੜੀਆਂ ਜ਼ਿਆਦੀਆਂ ਨਾ ਵੱਖਰੀਆਂ ਵੱਖਰੀਆਂ ਪਾਉਣੀਆਂ ਪੈਣ, ਇਸ ਕਰਕੇ ਉਹ ਪੰਪ ਨੂੰ ਨੋਜ਼ਲਾਂ ਵੱਧ ਲਵਾ ਲਓਗੇ, ਕੋਈ ਫਰਕ ਨਹੀਂ ਪੈਂਦਾ। ਤੇ ਫਿਰ ਤੁਹਾਨੂੰ ਖੱਤੇ ਦੇ ਵਿੱਚ ਵੱਧ ਲੀਹਾਂ ਪਾਉਣ ਦੀ ਲੋੜ ਨਹੀਂ, ਜਿੰਨਾ ਲੀਹਾਂ ਦੇ ਵਿੱਚ ਖਾਦ ਪਊਗੀ ਉਹਨਾਂ ਲੀਹਾਂ ਦੇ ਵਿੱਚ ਹੀ ਆਪਣਾ ਜਿਹੜਾ ਵਾ ਸਪਰੇਅ ਹੋਊਗੀ। ਹੁਣ ਸਾਡੇ ਇੱਕੋ ਬੰਦਾ ਆਪਣਾ ਵੀਰ ਵੱਡਾ ਹਰਜਿੰਦਰ ਸਿੰਘ ਖਾਦ ਪਾਉਂਦਾ ਪੱਕੀ, ਇੱਕ ਤੇ ਉਹਨੂੰ ਸਾਰਾ ਪਤਾ ਹੁੰਦਾ ਵਾ ਵੀ ਕਿੱਧਰ ਦੀ ਮੈਂ ਖਾਦ ਸ਼ੁਰੂ ਕੀਤੀ, ਫਿਰ ਉਸੇ ਬੰਨੇ ਦੀ ਇੱਕ ਬੰਨੇ ਸ਼ੁਰੂ ਹੋਵੇ ਤੇ ਉਸੇ ਬੰਨੇ ਹੀ ਬੰਦਾ ਬਾਹਰ ਨਿਕਲ ਜਾਂਦਾ ਖੱਤੇ ਦੇ, ਨਵਾਂ ਬੰਦਾ ਨਹੀਂ, ਅਸੀਂ ਉਹਨੇ ਹੀ ਖਾਦ ਪਾਉਣੀ, ਭਲਾ ਇੱਕ ਦਿਨ ਲੇਟ ਪਾ ਦੇ, ਦੋ ਦਿਨ ਪਾ ਦੇ, ਤੇ ਉਹਦਾ ਹੀ ਸਾਰਾ ਸਿਸਟਮ ਖਾਦ ਦਾ। ਸਾਡਾ ਕੰਮ ਆ ਹੋਰ ਬਾਕੀ ਕੰਮ ਕਰਨੇ, ਉਹਨੇ ਸ ਉਸ ਹਿਸਾਬ ਨਾਲ ਫਾਟਾਂ ਮੱਲੀਆਂ, ਉਸ ਹਿਸਾਬ ਨਾਲ ਉਹਨੇ ਤੁਰੇ ਜਾਣਾ ਜਿਹੜੇ ਹਿਸਾਬ ਨਾਲ ਪਹਿਲੇ ਦਿਨ ਸ਼ੁਰੂ ਕੀਤੀ। ਅਸੀਂ ਇੱਕ ਵਾਰੀ ਪਾਉਂਦੇ ਆ ਦੂਜੇ ਰੋਕ, ਇੱਕ ਵਾਰੀ ਲੰਮੇ ਰੋਕ, ਖੱਤੇ ਦੇ ਉਲਟ ਵੀ ਤੇ ਦੂਜੇ ਬੰਨੇ ਵੀ, ਫਿਰ ਜਿਹੜੀ ਆ ਖੱਤਾ ਜਿਹੜਾ ਵਾ ਉਹ ਪੂਰਾ ਪੱਧਰ ਹੋ ਜਾਂਦਾ ਵਾ ਵੀ ਖਾਦ ਫਾਟਾ ਨਹੀਂ ਦਿਖਾਉਂਦੀ ਟਰੈਕਟਰ। ਤੇ ਜ਼ਿਆਦਾ ਵੈਸੇ ਬੈਨੀਫਿਟ ਆ ਫੋਰ ਬਾਈ ਫੋਰ ਟਰੈਕਟਰ ਲਗਾਇਆ ਹੋਵੇ ਆਪਣਾ ਤੇ ਫਿਰ ਥੋੜ੍ਹਾ ਜਿਹਾ ਵਧੀਆ ਰਹਿੰਦਾ ਵਾ, ਖੁੱਭਦਾ ਖੱਬਦਾ ਨਹੀਂ ਟਰੈਕਟਰ, ਤੇ ਵੈਸੇ ਵੀ ਮੋੜ ਮਾੜ ਤੇ ਬਾਹਲੀ ਕਣਕ ਨਹੀਂ ਪੁੱਟਦਾ। ਹੈਗੇ ਆ ਮਾਲ ਮੱਤੇ ਆਪਦਾ ਹਿਸਾਬ ਕਿਤਾਬ ਲਾ ਲਓ। ਇਹ ਬੂਸਰਿਆ ਵਾ
ਇਹਨੇ ਖਾਦੀਆਂ ਹੋਣੀਆਂ ਇਹਨੇ।
ਤੇ ਹੋਰ ਤੁਸੀਂ ਇਹਦੇ ਝਾਕ ਤੇ ਨਾ ਰਿਓ।
ਚਲੋ ਉੱਥੇ ਉੱਥੇ ਲਾ ਲੈਨੇ ਖੱਤੇ ਦੇ ਵਿੱਚ ਕਰਕੇ ਬੰਦ।
ਰਿਹਾ ਰਿਹਾ ਸਿੱਧੂ।
ਅੱਛਾ ਅੱਛਾ,
ਇੱਥੇ ਆਏ ਤੇ ਜਿਹੜਾ ਅਨੰਦਪੁਰ ਸਾਹਿਬ ਤੋਂ ਛੱਡਣ ਦਾ ਘਟਨਾਕ੍ਰਮ, ਤੂੰ ਜਿੱਥੇ ਕਹੇਗਾ ਅਸੀਂ ਉੱਥੇ ਨੱਚ ਪੈਣਾ, ਉਹ ਚਾਹੇ ਰਬਾਬ ਦੀ ਤਾਰ ਹੋਵੇ ਜਾਂ ਤੇਗ ਦੀ ਧਾਰ ਹੋਵੇ। ਬਾਦਸ਼ਾਹ ਨੇ ਅਸ਼ੀਰਵਾਦ ਦਿੱਤਾ, ਅੱਗੇ ਚੱਲ।
ਕੱਢ ਦੇ ਕੱਢ ਦੇ ਕੱਢ ਦੇ।
ਅਗਲੇ ਪਾਸੇ ਜਿਹੜਾ ਹਮਲਾ ਹੋਣਾ ਸੀ ਉਹ ਭੀਮ ਚੰਦ ਦੀ ਫੌਜ ਦਾ ਹੋਣਾ ਸੀ ਚੱਕੀਆਂ ਪਿੰਡ ਦੀ ਜੂਹ ਦੇ ਵਿੱਚ। ਉੱਥੇ ਬੀਬੀ ਭਿੱਖਾਂ, ਜਿਹੜੀ ਭਾਈ ਆਲਮ ਸਿੰਘ ਦੀ ਪਤਨੀ, ਭਾਈ ਬੱਜਰ ਸਿੰਘ ਦੀ ਬੇਟੀ, ਜਿਹੜਾ ਗੁਰੂ ਸਾਹਿਬ ਦਾ ਗੱਤਕੇ ਦਾ ਉਸਤਾਦ ਸੀ, ਰਠੌਰ ਰਾਜਪੂਤ, ਉਸ ਨੂੰ ਤੇ ਬਾਬਾ ਜੀਵਨ ਸਿੰਘ, ਜਿਹੜੇ ਬਾਬਾ ਜੈਤੋ ਸੀ, ਗੁਰੂ ਸਾਹਿਬ ਦਾ ਸੀਸ ਦੇਣ ਲਈ ਵੱਡੇ ਸੀ, ਉਹਨਾਂ ਨੂੰ ਆਜ਼ਾਦ ਕੀਤਾ ਚੱਕੀਆਂ ਪਿੰਡ ਦੀ ਜੂਹ ਦੇ ਵਿੱਚ, ਕਿਉਂਕਿ ਉੱਥੇ ਸਰਸਾ ਹੋਇਆ ਤੇ ਜੰਗ ਇੱਥੇ ਹੋਈ।
ਗੱਫਾ ਪਾਣੀ ਛਕੋ ਹੁਣ ਤੇ ਹੁਣ ਜਦੋਂ ਉਹਨੇ ਖੱਤਾ ਕੱਢ ਦੇਣਾ। ਕੰਮ ਵਧੀਆ ਤਰ੍ਹਾਂ ਹੈ ਹਨਾ, ਬੰਦੇ ਨਾਲੇ ਫ੍ਰੀ ਅਗਰ ਰੋਟੀ ਖਾ ਲੈਣ। ਐਦਾਂ ਬੈਗ ਲਾ ਕੇ ਬੰਦੇ ਭਰ ਲੈਂਦੇ ਆ ਜਦੋਂ ਲੱਗ ਗਈ ਹੋਵੇ ਮਸ਼ੀਨ ਵੱਟ ਦੇ ਨਾਲ। ਤੇ ਕਿਸੇ ਮੇਰੇ ਵੀਰ ਨੇ ਤੂੜੀ ਵੇਚਣ ਵਾਲਾ ਬੰਦਾ ਆਪਣੇ ਬਲੌਗ ਵੇਂਦਾ ਹੋਵੇ, ਤੂੜੀ ਵੇਚਣ ਵਾਲਾ, ਤੇ ਆਪਣੇ ਕੋਲ ਤੂੜੀ ਸ਼ੈੱਡ ਦੇ ਵਿੱਚ ਪਈ ਆ ਦੋ ਸੌ ਟਰਾਲੀ, ਤੇ ਰੇਟ ਰੂਟ ਕਰਕੇ ਤੇ ਮੇਰਾ ਵੀਰ ਚੁੱਕ ਲਿਓ। ਦੱਸ ਦਿਓ ਜੇ ਕੋਈ ਹੋਇਆ ਸੱਜਣ ਮਿੱਤਰ ਆਪਣਾ ਵੀਰ ਤੂੜੀ ਦਾ ਕੰਮ ਕਰਦਾ ਆ, ਤੇ ਸ਼ੈੱਡ ਦੇ ਵਿੱਚ ਵਧੀਆ ਸਾਫ਼ ਤੂੜੀ ਆ। ਵਿਆਹਾਂ ਦਾ ਸੀਜ਼ਨ ਸ਼ੁਰੂ ਆ। ਬੂੰਦੀ ਲੂਣ ਵਾਲੀ, ਮੱਠੀਆਂ, ਗੁੜ ਵਾਲੇ ਸ਼ੱਕਰਪਾਰੇ, ਮਿੱਠੇ ਸ਼ੱਕਰਪਾਰੇ, ਕਿ ਨਹੀਂ ਲਈਂਬਰਾ? ਪਾਪਾ ਮੈਂ ਬੂੰਦੀ ਖਾਣੀ ਆ, ਨਿੱਕੇ ਹੁੰਦੇ ਕਰਦੇ ਨੇ। ਮੈਂ ਨੀ ਪਾਪਾ ਮੈਂ ਬੂੰਦੀ ਖਾਣੀ ਆ।
ਪਾਪਾ ਮੈਂ ਜਲੇਬੀ, ਬਾਬਾ ਜਲੇਬੀ।
ਹਾਂ, ਲਈ ਭਰਾ ਇਸ ਤਰ੍ਹਾਂ ਕਰਦੇ ਨੇ ਨਿੱਕੇ ਹੁੰਦੇ। ਹਾਂ, ਮੈਂ ਸ਼ੱਕਰ ਪਾਰੇ ਖਾਣੇ ਆ। ਅੱਜ ਇੱਕ ਵਧੀਆ ਦਿਨ ਵੀ ਲਾ ਲਓ, ਚੰਗਾ ਵੀ। ਆਪਣਾ ਛੋਟਾ ਭਰਾ Gurbhej Singh U S A ਤੋਂ ਸੱਤਾਂ ਸਾਲਾਂ ਬਾਅਦ ਆਉਣ ਲੱਗਾ ਵਾ, ਹਨਾ। ਉਹਨੂੰ ਵੀ ਬੜਾ ਚਾਅ ਵਾ ਤੇ ਸਾਡੇ ਸਾਰੇ ਪਰਿਵਾਰ ਨੂੰ ਚਾਅ ਵਾ। ਉਹਨੂੰ ਹੁਣ ਲੈ ਕੇ ਆਉਣੇ ਆ, ਨਾਲੇ ਤੁਹਾਨੂੰ ਦਿਖਾਉਣੇ ਬਿੱਲਾ ਕਬਰਾ ਜਿਹਾ ਵੀ ਇੱਕ ਸਾਡੇ 'ਚ ਹੈਗਾ।
ਮੈਂ ਇਹਨੂੰ ਆਹ ਲੈ ਕੇ ਦਿੱਤਾ, ਮੈਂ ਇਹਨੂੰ ਆਹ ਲੈ ਕੇ ਦਿੱਤਾ, ਮੈਂ ਏਦਾਂ ਦੀ ਬਾਂਹ ਫੜੀ, ਮੈਂ ਏਦਾਂ ਦੀ ਬਾਂਹ ਫੜੀ। ਨਹੀਂ ਹੈਗਾ ਤਾਂ ਦਾ।
ਚੱਕ ਲਿਆ ਇਹ ਖਾ।
ਨਹੀਂ ਉਹਨਾਂ।
ਉਹਨਾਂ ਲਾਇਆ ਯਾਰ, ਕਣਕ ਭਰੀ ਉਹਨਾਂ ਨੇ।
ਆਪਣੀ ਮੋਟਰ ਨਾਲ ਲਾਇਆ ਹੋਊ।
ਆਪਣੀ ਮੋਟਰ ਤੇ ਲਾਇਆ ਨਾ, ਆਪਾਂ ਲਫਾਫਾ ਲਿਆਂਦਾ ਨਹੀਂ ਇੱਥੇ।
ਹੂੰ
ਚੱਲ ਕੋਈ ਨਹੀਂ, ਆਪਣੀਆਂ ਹੁੰਦੀਆਂ ਚੀਜ਼ਾਂ।
ਕਿੰਨੇ ਕਿੱਲਿਆਂ ਨੂੰ ਖਾਦ ਪਾ ਦੀ ਕਿਤੇ ਲੱਗੀ ਵੇਖ ਲਓ ਮਿੱਟੀ ਭੋਰਾ ਇਹਦੇ।
ਇਧਰ ਮੈਂ ਚਾਰ ਕੇ ਬੋਰੇ ਪਵਾਏ ਨਾਲ ਰੱਖ।
ਆਹ ਜ਼ਿਆਦਾ ਜ਼ੋਰ ਇਹਦਾ ਲੱਗਣ ਦਾ,
ਮੈਂ ਕਿਹਾ ਇਹ ਔਖਾ, ਮੈਂ ਕਿਹਾ ਇਹ ਔਖਾ ਕੰਮ ਉੱਤੇ ਬਹਿਣ ਵਾਲਾ।
ਨਾਲੇ ਬੰਦਾ ਵਿਹਲਾ ਜਿਹਾ ਲੱਗਦਾ ਉੱਤੇ ਬੈਠਾ।
ਇਹ ਫਿਰ ਕੀਤੀ ਆ ਨਾ ਸ਼ਾਮ ਨੂੰ ਕਹਿ ਵੀ ਦੇਣਾ ਨਾ ਕਿ।
ਆਪਣੀ ਮੁੰਡਿਆਂ ਨੇ ਨੈੱਟ ਗੱਡ ਲਿਆ ਇੱਥੇ, ਹੁਣ ਰੋਜ਼ ਮੇਲਾ ਲੱਗਿਆ ਕਰੂਗਾ। ਹੁਣ ਰਾਣੀ ਸੁੰਦਰਾ ਧੋਣੇ ਆ, ਦੂਜੀਆਂ ਗੱਡੀਆਂ ਗਈਆਂ ਧੁੱਪ।
ਤੇ ਬਣਾ ਲਈਏ। ਹੁਣ ਅਸੀਂ ਆਪਣੇ ਵੀਰ ਨੂੰ ਲੈਣ ਗਏ ਬਾਹਰੋਂ ਤੇ ਆਪਣੇ ਸਭ ਝੂਠ ਆ ਸਤਨਾਮ ਇਨ ਤੇ ਫਿਰਨ ਤੁਰਨ ਦੇ ਆ ਵੀ ਟਾਈਮ ਪਾਸ ਕਰਨਾ ਰਾਤ ਨੂੰ। ਹੁਣ ਤੁਹਾਨੂੰ ਸੁਬਾਹ ਮਿਲਦੇ ਸਾਰੇ ਵੀਰ, ਆਪਣਾ ਛੋਟਾ ਭਰਾ ਉੱਥੋਂ ਲੈ ਕੇ ਅਮਰੀਕਾ ਵਾਲਾ ਜਲੰਧਰੋਂ, ਤੇ ਫਿਰ ਘਰੇ ਪਹੁੰਚਾਂਗੇ ਸਵੇਰੇ। ਤੇ ਸਵੇਰੇ ਮਿਲਦੇ ਆ। ਸਾਰੇ ਪਰਿਵਾਰ ਨੂੰ ਉਡੀਕ ਆ, ਕਿਉਂਕਿ ਸੱਤਾਂ ਸਾਲਾਂ ਬਾਅਦ ਉਹ ਘਰੇ ਪਹੁੰਚਣ ਲੱਗਾ ਤੇ ਬਹੁਤ ਹੁੰਦਾ ਜੀ ਕਰਦਾ ਹੁੰਦਾ। ਐਨੂੰ ਹੋ ਜਾ ਹਾਈ ਦੇ ਮੁੰਡੇ ਨੂੰ ਕੁਲ।
ਸਭ ਤੋਂ ਵਧੀਆ ਕਿਹੜਾ ਵਾ? ਮੈਂ ਤਾਂ ਰੋਜ਼ ਲਾ ਕੇ।
ਮਨਰੂਪ, ਤੇਰੇ ਤੇ ਨਾਸਾਂ ਦੇ ਲਾ ਚੱਲਿਆ ਸੀ।
ਓਏ ਬੱਲੇ।
ਖਾਲੀ ਗੋਲੀ ਦੇ ਸਹੀ ਗੱਲ ਹੈ। ਚਾਹ ਬਣਾਉਣ ਦਾ ਸਮਾਨ ਆਪਾਂ ਕਮਰਾ ਲਿਆ ਹੁਣ, ਸੋਹਣਾ ਕਮਰਾ। ਹੁਣ ਕੌਫੀ ਬਣਾ ਕੇ ਪੀਂਦੇ ਆ ਤੇ ਫਿਰ ਸੌਂਦੇ ਆ, ਤੇ ਸਵੇਰੇ ਆਪਾਂ ਮੁੰਡੇ ਨੂੰ ਚੁੱਕ ਕੇ ਆਪਣੇ ਜਿਹੜਾ ਮੁੰਡਾ ਬਾਹਰੋਂ ਆਉਣ ਡਿਆ, ਫਿਰ ਪਿੰਡ ਜਾ ਕੇ ਮਿਲਦੇ ਆ।